ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਪਹਿਲਾ, ਸੰਖਿਆ ਪ੍ਰਣਾਲੀ, ਅਭਿਆਸ ਨੰਬਰ 1.3 ਤੇ ਇਸ ਅਭਿਆਸ ਦੇ ਅਖੀਰਲੇ ਤਿੰਨ ਸਵਾਲ ਸੱਤਵਾਂ, ਅੱਠਵਾਂ, ਨੌਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 9ਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ ਦੂਜੇ ਵਿਸ਼ਿਆਂ ਦੀਆਂ। ਤੁਸੀਂ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਇੱਕ ਹੈਗੀ ਏ 9th math notes, ਫਿਰ ਇੱਕ ਹੈਗੀ 9th science, ਇੱਕ ਹੈਗੀ 9th English MCB, ਇੱਕ ਹੈਗੀ 9th English literature, ਇੱਕ ਹੈਗੀ 9th grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਆਓ ਦੇਖੀਏ ਬੱਚਿਓ ਹੁਣ ਅਗਲੇ ਸਵਾਲ। ਸੱਤਵਾਂ ਸਵਾਲ ਇਹ ਕਹਿੰਦਾ ਹੈ, ਇਹੋ ਜਿਹੀਆਂ ਤਿੰਨ ਸੰਖਿਆਵਾਂ ਲਿਖੋ ਜਿਨ੍ਹਾਂ ਦੇ ਦਸ਼ਮਲਵ ਵਿਸਥਾਰ ਅਸ਼ਾਂਤ ਅਣਆਵਰਤੀ ਹੋਣ। ਸੋ ਬੱਚੇ, ਇਸ ਸਵਾਲ ਨੂੰ ਅਸੀਂ ਦੋ ਮਤਲਬ ਕਿ ਰੂਪਾਂ ਵਿੱਚ ਮੈਂ ਕਰਾਂਗਾ, ਇੱਕ ਇਹ ਰੂਪ ਤੇ ਇੱਕ ਦੂਜਾ ਰੂਪ। ਸੋ ਤੁਸੀਂ ਦੋਨੋਂ ਢੰਗ ਦੇ ਨਾਲ ਇਹਦਾ ਜਵਾਬ ਦੇ ਸਕਦੇ ਹੋ। ਸੋ ਪਹਿਲਾਂ ਅਸੀਂ ਇੱਦਾਂ ਲਿਖ ਸਕਦੇ ਹਾਂ ਕਿ ਅਸੀਂ ਜਾਣਦੇ ਹਾਂ ਕਿ ਕਿਸੇ ਵੀ ਅਭਾਜ ਸੰਖਿਆ ਦਾ ਵਰਗਮੂਲ ਅਸ਼ਾਂਤ ਅਣਆਵਰਤੀ ਹੁੰਦਾ ਹੈ। ਫਿਰ ਅਸੀਂ ਲਿਖਾਂਗੇ, ਕੋਈ ਵੀ ਤਿੰਨ ਅਭਾਜ ਸੰਖਿਆਵਾਂ ਲੈ ਲਓ। ਮੈਂ ਸ਼ੁਰੂ ਦੀਆਂ ਅਭਾਜ ਸੰਖਿਆਵਾਂ ਲੈ ਲਈਆਂ 2, 3 ਅਤੇ 5। 13 ਵੀ ਅਭਾਜ ਸੰਖਿਆ ਹੈ, 11 ਵੀ ਅਭਾਜ ਸੰਖਿਆ ਹੈ, 19 ਵੀ ਅਭਾਜ ਸੰਖਿਆ ਹੈ, 17 ਵੀ, ਫਿਰ 23 ਵੀ, 29 ਵੀ, ਬਹੁਤ ਸਾਰੀਆਂ ਹੈਗੀਆਂ ਨੇ, ਅਨੰਤ ਹੈਗੀਆਂ ਨੇ। ਸੋ ਤੁਸੀਂ ਸ਼ੁਰੂਆਤ ਦੀਆਂ ਤਿੰਨ ਚਾਰ ਲੈ ਲਵੋ, ਜਿਹੜੀਆਂ ਤਿੰਨ ਮੰਗੀਆਂ ਨੇ, 2, 3, 5 ਅਭਾਜ ਸੰਖਿਆਵਾਂ ਹਨ। ਸੋ ਅਸੀਂ ਹੇਠ ਲਿਖੀਆਂ ਤਿੰਨ ਸੰਖਿਆਵਾਂ ਲਿਖ ਸਕਦੇ ਹਾਂ ਜਿਨ੍ਹਾਂ ਦੇ ਦਸ਼ਮਲਵ ਵਿਸਥਾਰ ਅਸ਼ਾਂਤ ਅਣਆਵਰਤੀ ਹਨ। ਪਹਿਲਾ 2 ਦਾ ਵਰਗਮੂਲ, 3 ਦਾ ਵਰਗਮੂਲ, 5 ਦਾ ਵਰਗਮੂਲ। ਤੁਸੀਂ ਕੱਢ ਕੇ ਦੇਖ ਲਵੋ, ਇਹਨਾਂ ਦਾ ਜਿਹੜਾ ਦਸ਼ਮਲਵ ਵਿਸਥਾਰ ਹੋਏਗਾ ਉਹ ਅਸ਼ਾਂਤ ਅਣਆਵਰਤੀ ਹੋਵੇਗਾ। ਨਹੀਂ ਤੇ ਅਸੀਂ ਬੱਚਿਓ ਇਸੀ ਸਵਾਲ ਦਾ ਜਵਾਬ ਇਸ ਹੋਰ ਨਵੇਂ ਢੰਗ ਨਾਲ ਵੀ, ਦੂਜੇ ਢੰਗ ਨਾਲ ਵੀ ਦੇ ਸਕਦੇ ਹਾਂ। ਜਾਂ ਸਵਾਲ ਉਹੀ ਹੈਗਾ, ਸੋ ਅਸੀਂ ਲਿਖਾਂਗੇ ਅਸ਼ਾਂਤ ਅਣਆਵਰਤੀ ਦਸ਼ਮਲਵ ਵਿਸਥਾਰ। ਅਸ਼ਾਂਤ ਅਣਆਵਰਤੀ ਦਸ਼ਮਲਵ ਵਿਸਥਾਰ ਵਾਲੀਆਂ ਤਿੰਨ ਸੰਖਿਆਵਾਂ ਹੇਠ ਲਿਖੇ ਅਨੁਸਾਰ ਹੋ ਸਕਦੀਆਂ ਹਨ। ਇੱਦਾਂ ਦੀਆਂ ਸੰਖਿਆਵਾਂ ਬੱਚਿਓ ਬੇਅੰਤ ਨੇ, ਪਰ ਤੁਸੀਂ ਕੋਈ ਵੀ ਲੈ ਲਓ। ਜਿੱਦਾਂ ਮੈਂ ਸਿਫਰ ਲਾ ਕੇ ਦਸ਼ਮਲਵ ਲਾ ਕੇ ਵੀ 3 ਲਿਖੋ, ਫਿਰ 0 3 ਲਿਖ ਦਿਓ, ਫਿਰ 0 0 0 3 ਲਿਖ ਦਿਓ, ਫਿਰ 3 ਵਾਰ 0 3 ਲਿਖ ਦਿਓ, ਫਿਰ 4 ਵਾਰ 0 ਲਿਖ ਦਿਓ। ਪਹਿਲੀ ਵਾਰ 1 0 ਲਿਖੋ, ਦੂਜੀ ਵਾਰ 2 0, ਤੀਜੀ ਵਾਰ 3 0, ਚੌਥੀ ਵਾਰ 4 0। ਤੇ ਇੱਥੇ ਕੋਈ ਵੀ ਸੰਖਿਆ ਲੈ ਲਓ, 1 ਲੈ ਲਓ, 2 ਲੈ ਲਓ, 13, 29, 25, ਜੋ ਮਰਜ਼ੀ ਲੈ ਲਓ। ਸੋ ਮੈਂ ਇੱਥੇ 7 ਲੈ ਲਿਆ, 7 ਪੁਆਇੰਟ ਇੱਥੇ 13, ਫਿਰ 0 13, ਫਿਰ 0 0 13, ਫਿਰ 3 ਵਾਰ 0 13, ਫਿਰ 4 ਵਾਰ 0 13 ਦੇ ਡਾਟ ਡਾਟ ਡਾਟ। ਭਾਵ ਉਹਦੇ ਵਿੱਚ ਕੋਈ ਤਰਤੀਬ ਨਹੀਂ ਹੋਣੀ ਚਾਹੀਦੀ, ਕੋਈ ਪੈਟਰਨ ਨਹੀਂ ਹੋਣਾ ਚਾਹੀਦਾ, ਕੋਈ ਦੁਹਰਾ ਨਹੀਂ ਹੋਣਾ ਚਾਹੀਦਾ। ਫਿਰ ਮੈਂ ਇੱਥੇ 3 ਲਿਖ ਲਿਆ, 3 ਦਸ਼ਮਲਵ ਫਿਰ 8 ਲੈ ਲਿਆ, 7 ਲੈ ਲਓ, ਕੁਛ ਵੀ ਲੈ ਲਓ। ਫਿਰ ਮੈਂ 0 1 ਲਿਖ ਦਿੱਤਾ, ਫਿਰ 0 0 1 ਲਿਖ ਦਿੱਤਾ, ਫਿਰ 3 0 1 ਲਿਖ ਦਿੱਤਾ, ਫਿਰ 4 0 1 ਲਿਖ ਦਿੱਤਾ। ਸੋ ਤੁਸੀਂ ਵੀ ਕੋਈ ਬਣਾ ਕੇ ਬਸ ਇਹ ਦੇਖਣਾ ਹੈ ਕਿ ਉਹਦੇ ਵਿੱਚ ਕੋਈ ਜਿੱਦਾਂ ਅਸ਼ਾਂਤ ਆਵਰਤੀ ਵਿੱਚ ਹੁੰਦਾ ਹੈ ਵੀ ਇੱਕ ਦੁਹਰਾਓ ਵਾਲਾ ਖੰਡ ਹੁੰਦਾ ਹੈ। ਇਹ 'ਚ ਦੁਹਰਾਓ ਵਾਲਾ ਖੰਡ ਕੋਈ ਨਹੀਂ ਬਣਨਾ ਚਾਹੀਦਾ, ਉਹ ਬਣੇਗਾ ਅਸ਼ਾਂਤ ਅਣਆਵਰਤੀ ਦਸ਼ਮਲਵ ਵਿਸਥਾਰ। ਠੀਕ ਹੈ। ਸੋ ਪਹਿਲੇ ਜਿਹੜਾ ਮੈਂ ਦੱਸਿਆ ਤੁਹਾਨੂੰ ਵਰਗਮੂਲ, ਕਿਸੇ ਵੀ ਅਭਾਜ ਸੰਖਿਆ ਦਾ ਵਰਗਮੂਲ ਲੈ ਲਓ ਜਾਂ ਤੁਸੀਂ ਇਸ ਤਰ੍ਹਾਂ ਕਰਕੇ ਵੀ ਲਿਖ ਸਕਦੇ ਹੋ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ, ਪਰਿਮੇय ਸੰਖਿਆਵਾਂ 5/7 ਅਤੇ 9/11 ਦੇ ਵਿਚਕਾਰ ਤਿੰਨ ਵੱਖ-ਵੱਖ ਅਪਰਿਮੇय ਸੰਖਿਆਵਾਂ ਲੱਭੋ। ਅਸੀਂ ਬੱਚਿਓ ਦੋ ਪਰਿਮੇय ਸੰਖਿਆਵਾਂ ਜਿੱਦਾਂ 5/7, 9/11 ਦੇ ਵਿੱਚ ਅਸੀਂ 5, 6, 7 ਪਰਿਮੇय ਸੰਖਿਆ ਤੇ ਕੱਢੀਆਂ ਹੋਈਆਂ, ਅਸੀਂ ਪਿਛਲੇ ਅਭਿਆਸ ਵਿੱਚ ਇਹ ਸਵਾਲ ਕੀਤੇ ਨੇ, ਪਰ ਇਹ ਕਹਿ ਰਹੇ ਨੇ ਅਪਰਿਮੇय ਸੰਖਿਆਵਾਂ ਲੱਭੋ, ਅਪਰਿਮੇय। ਹੁਣ ਕੋਈ ਵੀ ਦੋ ਸੰਖਿਆਵਾਂ ਦੇ ਵਿੱਚ ਅਪਰਿਮੇय ਸੰਖਿਆ ਵੀ ਅਨੰਤ ਹੁੰਦੀਆਂ ਨੇ। ਸੋ ਇਹ ਕਰਨ ਲਈ ਕੀ ਕਰਨਾ ਚਾਹੀਦਾ? ਪਹਿਲੇ ਸਾਨੂੰ ਇਹਨਾਂ ਦਾ ਦਸ਼ਮਲਵ ਵਿਸਥਾਰ ਲੱਭਣਾ ਪਏਗਾ। ਸੋ 5/7 ਜਿਹੜਾ ਹੈਗਾ ਉਹ 0.714285 ਤੇ ਉੱਤੇ ਬਾਰ, ਕਿਉਂਕਿ ਇਹ ਖੰਡ ਜਿਹੜਾ ਦੁਹਰਾਓ ਵਾਲਾ ਹੈ, ਤੇ 9/11 ਜਿਹੜਾ ਹੈ ਬਰਾਬਰ 0.81 ਤੇ 81 81 81 ਦਾ 81 ਦੁਹਰਾਓ ਵਾਲਾ ਹੈ। ਹੁਣ ਅਸੀਂ ਬੱਚਿਓ ਦੇਖਣਾ ਇੱਥੇ 7 ਹੈਗਾ, ਇੱਥੇ 8 ਹੈਗਾ। ਸੋ 7 ਛੋਟਾ ਹੈ, 8 ਵੱਡਾ ਹੈ। ਅੱਗੇ ਫਿਰ ਇੱਥੇ 1 ਆ ਗਿਆ ਤੇ ਇੱਥੇ 81 ਆ ਗਿਆ। ਅੱਗੇ ਹੁਣ 714 ਹੈ ਤੇ ਇੱਥੇ 810 ਹੈ। ਹੁਣ ਮੈਂ ਦੇਖਣਾ ਬੱਚਿਓ ਕਿ 71 ਤੋਂ ਉੱਪਰ ਵਾਲਾ ਕੋਈ ਲੈ ਲਓ, 72, 73, 74 ਤੇ 80 ਤੱਕ ਮੈਂ ਲੈ ਸਕਦਾ, ਤੇ ਫਿਰ ਅੱਗੇ ਉਹਦੇ ਨਾਲ ਕੋਈ ਪੈਟਰਨ ਬਣਾ ਲੈਂਦੇ ਹਾਂ। ਸੋ ਮੈਂ ਲਿਖਾਂਗਾ, ਸੋ 5/7 ਅਤੇ 9/11 ਦੇ ਵਿਚਕਾਰ ਹੇਠ ਲਿਖੀਆਂ ਤਿੰਨ ਅਪਰਿਮੇय ਸੰਖਿਆਵਾਂ ਹੋ ਸਕਦੀਆਂ ਹਨ, ਕੋਈ ਵੀ, ਇਹਦੀ ਵੀ ਅਨੰਤ ਹੋਣਗੀਆਂ। ਸੋ ਪਹਿਲੇ ਮੈਂ 72 ਲੈ ਲਿਆ ਕਿਉਂਕਿ 71 ਤੋਂ ਵੱਡਾ 72 ਹੈ ਤੇ 72 81 ਤੋਂ ਛੋਟਾ ਹੈ। ਫਿਰ ਅੱਗੇ ਮੈਂ ਕੋਈ ਵੀ ਪੈਟਰਨ ਲੈ ਲਵਾਂ, 0, ਇਹ ਜਿਹੜਾ ਇੱਥੇ ਲਿਖਿਆ 72, 0 72, 0 0 72, ਤਿੰਨ ਵਾਰ 0 ਤੋਂ 72 ਤੇ ਡਾਟ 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 ਆ ਗਿਆ। ਠੀਕ ਹੈ ਜੀ। ਫਿਰ ਮੈਂ ਲੈ ਲਿਆ 73 ਲੈ ਲਿਆ, 72 ਵਾਲਾ 73 ਹੁੰਦਾ, 73 81 ਤੋਂ ਛੋਟਾ ਹੈਗਾ, ਉਹਦੇ ਵਿਚਕਾਰ ਹੀ ਹੈਗਾ। ਫਿਰ 0 73, 2 0 73 ਤੇ 3 0 73, ਅੱਗੇ ਆਪਣਾ ਜਿਹੜੀਆਂ ਹੈਗੀਆਂ ਦਾਣੇ ਦਾ ਅਸੀਂ ਪਾ ਦਿੱਤੇ ਇੱਦਾਂ। ਠੀਕ ਹੈ। ਫਿਰ ਆ ਗਿਆ ਬੱਚੇ ਮੈਂ 79 ਲੈ ਲਿਆ ਸਿੱਧਾ, ਫਿਰ 0 79 ਕਰ ਦਿਓ, 0 0 79 ਕਰ ਦਿਓ ਤੇ ਤਿੰਨ ਵਾਰ 0 79 ਕਰਕੇ ਡਾਟ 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 ਪਾ ਕੇ ਅਸੀਂ ਇੱਦਾਂ ਲੱਭ ਸਕਦੇ ਹਾਂ। ਜੇ ਚਾਰ ਲੱਭਣੀਆਂ ਹੋਰ ਤੇ ਹੋਰ ਲੱਗ ਲਓ, 78 ਲੈ ਸਕਦੇ ਹਾਂ, 70 ਲੈ ਸਕਦੇ ਹਾਂ, 745 ਲੈ ਸਕਦੇ ਹਾਂ। ਅਨੰਤ ਤੋਂ ਅਨੰਤ ਰੂਪ ਵਿੱਚ ਅਸੀਂ ਅਨੰਤ ਜਿਹੜੀਆਂ ਅਪਰਿਮੇय ਸੰਖਿਆਵਾਂ ਜਿਹੜੀਆਂ ਉਹ ਲੱਭ ਸਕਦੇ ਹਾਂ। ਬਸ ਇਹ ਦੇਖਣਾ ਹੈ ਕਿ ਜਿਹੜਾ 71 ਤੋਂ ਉੱਪਰ ਹੋਵੇ, 711 ਹੋ ਸਕਦਾ ਹੈ, 712 ਨਹੀਂ ਸੌਰੀ 700 ਜਿੱਦਾਂ ਹੈਗਾ 14 ਹੈ ਨਾ, ਤੇ ਇਹਨੂੰ ਹੋਰ ਅੱਗੇ ਲੈ ਲਵੋ, 714, 715 ਲੈ ਲਵੋ, 716 ਲੈ ਲਵੋ। ਤੇ ਜੇ ਇੱਥੇ ਇਹਨੂੰ ਅੱਗੇ ਵਧਾਉਣਾ ਹੈ, 7142 ਹੈਗਾ, 7143 ਲੈ ਲਓ, 7144 ਲੈ ਲਓ। ਇੱਦਾਂ ਕਰਕੇ ਅਸੀਂ ਅਨੰਤ ਅਪਰਿਮੇय ਸੰਖਿਆਵਾਂ ਲੱਭ ਸਕਦੇ ਹਾਂ। ਪਰ ਇੱਥੇ ਮੈਂ ਕਿਉਂਕਿ 7 ਤੋਂ ਬਾਅਦ 1 ਹੈਗਾ, ਇੱਥੇ 8 ਤੋਂ ਬਾਅਦ 1 ਹੈਗਾ, ਸੋ ਇੱਥੇ ਸਾਂਝਾ ਆ ਗਿਆ, ਤਾਂ ਅਸੀਂ ਸਿੱਧਾ ਹੀ 72, 73, 74, 79 ਕਰਕੇ ਇੱਦਾਂ ਲੈ ਲਿਆ। ਆਓ ਹੁਣ ਅਗਲਾ ਸਵਾਲ ਦੇਖੀਏ।
ਇਹ ਸਵਾਲ ਬੱਚਿਓ ਬੜਾ ਹੀ ਵਧੀਆ ਹੈ, ਬੜਾ ਹੀ ਸਿਧਾਂਤਕ ਸਵਾਲ ਹੈ ਤੇ ਇਹਦੇ ਵਿੱਚ ਪਰਿਮੇय ਤੇ ਅਪਰਿਮੇय ਸੰਖਿਆਵਾਂ ਦੇ ਵਿਚਕਾਰਲਾ ਫਰਕ ਜਿਹੜਾ ਹੈ ਤੁਹਾਨੂੰ ਹੋਰ ਸਪਸ਼ਟ ਹੋ ਜਾਏਗਾ ਤੇ ਨਾਲ ਨਾਲ ਮੈਂ ਉਹਨੂੰ ਸਮਝਾਉਣ ਦਾ ਵੀ ਯਤਨ ਕੀਤਾ। ਇਹਨਾਂ ਨੇ ਕਿਹਾ ਕਿ ਹੇਠ ਦੱਸੋ ਕਿ ਹੇਠਾਂ ਲਿਖੀਆਂ ਸੰਖਿਆਵਾਂ ਵਿੱਚੋਂ ਕਿਹੜੀਆਂ-ਕਿਹੜੀਆਂ ਸੰਖਿਆਵਾਂ ਪਰਿਮੇय ਅਤੇ ਕਿਹੜੀਆਂ ਅਪਰਿਮੇय ਹਨ। ਸੋ ਬੱਚੇ, ਮੈਂ ਇਕੱਲਾ ਇਹ ਨਹੀਂ ਦੱਸਾਂਗਾ ਕਿ ਕਿਹੜੀਆਂ ਪਰਿਮੇय ਨੇ ਤੇ ਕਿਹੜੀ ਅਪਰਿਮੇय ਨੇ, ਮੈਂ ਨਾਲ ਉਹਦਾ ਜਵਾਬ ਤੇ ਉਹਦੀ ਐਕਸਪਲੇਨੇਸ਼ਨ, ਉਹਦੀ ਕਥਾ ਵੀ, ਉਹਦੀ ਵਿਆਖਿਆ ਵੀ ਕਰਾਂਗੇ ਵੀ ਕਿ ਤਾਂ ਕਿ ਸਾਨੂੰ ਗੱਲ ਚੰਗੀ ਤਰ੍ਹਾਂ ਸਮਝ ਆ ਜਾਵੇ ਤੇ ਸਾਨੂੰ ਤੁੱਕਾ ਨਾ ਲਾਉਣਾ ਪਵੇ। ਸਾਨੂੰ ਇਹ ਬੜਾ ਸਪਸ਼ਟ ਹੋਣਾ ਚਾਹੀਦਾ ਹੈ ਪਤਾ ਲਗਾਉਣ ਲਈ ਵੀ ਕਿਹੜੀ ਸੰਖਿਆ ਪਰਿਮੇय ਤੇ ਕਿਹੜੀ ਅਪਰਿਮੇय। ਸੋ ਪਹਿਲਾ ਹੈਗਾ 23 ਦਾ ਵਰਗਮੂਲ। ਸੋ ਅਸੀਂ ਲਿਖਾਂਗੇ, ਅਸੀਂ ਜਾਣਦੇ ਹਾਂ ਕਿ ਕਿਸੇ ਵੀ ਅਭਾਜ ਸੰਖਿਆ ਦਾ ਵਰਗਮੂਲ ਅਪਰਿਮੇय ਸੰਖਿਆ ਹੁੰਦਾ ਹੈ, ਕਿਉਂਕਿ ਇਹ ਵਰਗਮੂਲ ਹੈ, ਦੇਖੋ ਵਰਗਮੂਲ ਦਾ ਚਿੰਨ੍ਹ ਹੈਗਾ। ਕਿਉਂਕਿ 23 ਇੱਕ ਅਭਾਜ ਸੰਖਿਆ ਹੈ, ਇਸ ਲਈ 23 ਦਾ ਵਰਗਮੂਲ ਇੱਕ ਅਪਰਿਮੇय ਸੰਖਿਆ ਹੈ। ਇਸ ਤਰ੍ਹਾਂ ਜਵਾਬ ਲਿਖਾਂਗੇ, ਜਵਾਬ ਸਮਝਾਂਗੇ ਤੇ ਸਾਨੂੰ ਬੱਚਿਓ ਕੋਈ ਰੱਟਾ ਲਾਉਣ ਦੀ ਲੋੜ ਨਹੀਂ। ਅਗਲਾ ਸਵਾਲ ਆ ਗਿਆ ਬੱਚਿਓ 225 ਦਾ ਵਰਗਮੂਲ। ਪੂਰਨ ਵਰਗ ਸੰਖਿਆ ਦਾ ਵਰਗਮੂਲ ਇੱਕ ਪਰਿਮੇय ਸੰਖਿਆ ਹੁੰਦੀ ਹੈ। ਪਹਿਲੇ ਅਸੀਂ ਕੀਤਾ ਅਭਾਜ ਸੰਖਿਆ, ਪਰ ਕਈ ਵਾਰ ਸੰਖਿਆ ਪੂਰਨ ਵਰਗ ਹੁੰਦੀ ਹੈ, ਭਾਵ ਸੰਖਿਆ ਨੂੰ ਉਸੇ ਸੰਖਿਆ ਨਾਲ ਗੁਣਾ ਕਰਕੇ ਪ੍ਰਾਪਤ ਹੋਈ ਸੰਖਿਆ ਨੂੰ ਕਿਹਾ ਜਾਂਦਾ ਹੈ ਪੂਰਨ ਵਰਗ। 8ਵੀਂ ਚ ਅਸੀਂ ਇਹਦੇ ਬਾਰੇ ਬੜੇ ਵਿਸਥਾਰ ਦੇ ਨਾਲ ਪੜ੍ਹ ਚੁੱਕੇ ਹਾਂ। ਸੋ ਪੂਰਨ ਵਰਗ ਸੰਖਿਆ ਦਾ ਵਰਗਮੂਲ ਇੱਕ ਪਰਿਮੇय ਸੰਖਿਆ ਹੁੰਦੀ ਹੈ ਜਿਸ ਨੂੰ p ਬਟਾ q ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਇਹ ਬੱਚੇ ਯਾਦ ਰੱਖਣਾ, ਜਿਹੜੀ ਸੰਖਿਆ ਨੂੰ p ਬਟਾ q ਦੇ ਰੂਪ ਵਿੱਚ ਲਿਖਿਆ ਜਾ ਸਕੇ ਉਹ ਸੰਖਿਆ ਹੁੰਦੀ ਹੈ ਪਰਿਮੇय ਸੰਖਿਆ। Q ਸਿਫਰ ਨਹੀਂ ਹੋਣਾ ਚਾਹੀਦਾ। ਤੇ ਜਿਹੜੀ ਸੰਖਿਆ ਨੂੰ p ਬਟਾ q ਦੇ ਰੂਪ ਵਿੱਚ ਨਾ ਲਿਖਿਆ ਜਾ ਸਕੇ ਉਹਨੂੰ ਕਿਹਾ ਜਾਂਦਾ ਹੈ ਅਪਰਿਮੇय ਸੰਖਿਆ। ਤੇ ਹੁਣ ਅਸੀਂ ਵਿਸਥਾਰ ਅੱਗੇ ਸਮਝਾਉਂਦੇ ਹਾਂ। ਹੁਣ 225 ਇੱਕ ਪੂਰਨ ਵਰਗ ਹੈ ਜਿਸ ਦਾ ਵਰਗਮੂਲ 15 ਹੈ, ਕਿਉਂਕਿ 15 ਗੁਣਾ 15 ਕਿਹਦੇ ਬਰਾਬਰ ਹੁੰਦਾ ਹੈ? 225। ਸੋ 225 ਦਾ ਵਰਗਮੂਲ ਬਰਾਬਰ 15 ਤੇ 15 ਨੂੰ ਮੈਂ ਲਿਖ ਲਿਆ 15 ਬਟਾ 1। ਸੋ P ਹੋ ਗਿਆ 15, Q ਹੋ ਗਿਆ 1। ਸੋ P ਬਟਾ Q ਦੇ ਰੂਪ ਵਿੱਚ ਲਿਖ ਲਿਆ। ਇਸ ਤਰ੍ਹਾਂ 225 ਦਾ ਵਰਗਮੂਲ ਇੱਕ ਪਰਿਮੇय ਸੰਖਿਆ ਹੈ। ਇੱਦਾਂ ਬੱਚਿਓ ਸਵਾਲ ਕਰਨ ਦਾ ਮਜ਼ਾ ਆਉਂਦਾ ਹੈ ਜਦ ਗੱਲ ਚੰਗੀ ਤਰ੍ਹਾਂ ਸਮਝ ਆ ਜਾਏ, ਪੱਲੇ ਪੈ ਜਾਏ। ਸੋ ਬੱਚਿਓ ਤੁਸੀਂ ਵੀ ਗਣਿਤ ਨੂੰ ਇੱਦਾਂ ਸਮਝ ਸਮਝ ਕੇ ਕਰੋਗੇ, ਤੁਹਾਨੂੰ ਗਣਿਤ ਬੜਾ ਰੋਚਕ ਲੱਗੇਗਾ ਤੇ ਤੁਹਾਨੂੰ ਗਣਿਤ ਤੋਂ ਡਰ ਲੱਗਣਾ ਬੰਦ ਹੋ ਜਾਏਗਾ ਜਦੋਂ ਸਮਝ ਕੇ ਕਰੋਗੇ। ਅਗਲਾ ਆ ਗਿਆ 0.3796 ਇੱਕ ਸ਼ਾਂਤ ਦਸ਼ਮਲਵ ਵਿਸਥਾਰ ਹੈ। ਸ਼ਾਂਤ ਦਸ਼ਮਲਵ ਵਿਸਥਾਰ ਕਿਉਂ ਹੈ? ਕਿਉਂਕਿ 6 ਤੋਂ ਬਾਅਦ ਕੋਈ ਡਾਟ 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 ਬਿੰਦੂਆਂ ਦਾਣੇ ਨਹੀਂ ਹੈਗੇ, 6 ਤੋਂ ਬਾਅਦ ਕੋਈ ਅੰਕ ਵੀ ਨਹੀਂ ਹੈਗਾ ਤੇ ਅੱਗੇ ਬਿੰਦੀਆਂ ਵੀ ਨਹੀਂ ਹੈਗੀਆਂ। ਇਸ ਕਰਕੇ ਇਹ ਕੀ ਹੈਗਾ? ਸ਼ਾਂਤ ਦਸ਼ਮਲਵ ਵਿਸਥਾਰ ਹੈ ਜਿਸ ਨੂੰ p ਬਟਾ q ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਤੇ 0.3796 ਦਸ਼ਮਲਵ ਹਟਾਤਾ ਤੇ ਦਸ਼ਮਲਵ ਤੋਂ ਬਾਅਦ ਕਿੰਨੇ ਅੰਕ ਨੇ? 1 2 3 4। ਸੋ 4 0 ਲਿਖ ਕੇ ਇੱਥੇ 1 ਲਿਖ ਦਿੱਤਾ। ਸੋ 3796 ਬਟਾ 10,000, P ਹੋ ਗਿਆ 3796, Q ਹੋ ਗਿਆ 10,000। ਇਸ ਲਈ 0.37961 ਪਰਿਮੇय ਸੰਖਿਆ ਹੈ। ਅਗਲੇ ਦੇਖੀਏ ਭਾਗ।
ਅਗਲਾ ਆ ਗਿਆ ਬੱਚੋ 7.478 478 dot dot dot. ਹੁਣ ਦੇਖੋ ਬੱਚੋ, 478 478, ਭਾਵ ਦੁਹਰਾਓ ਦਾ ਖੰਡ ਹੈਗਾ 478। ਦੁਹਰਾਓ ਦੇ ਖੰਡ ਵਿੱਚ ਤਿੰਨ ਅੰਕ 478 ਜਿਹੜੇ ਨੇ ਉਹ ਦੁਹਰਾਏ ਜਾ ਰਹੇ ਨੇ। ਇੱਕ ਅਸ਼ਾਂਤ, ਕਿਉਂਕਿ ਡਾਟ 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 ਆ ਗਿਆ, ਅਸ਼ਾਂਤ ਆਵਰਤੀ, ਆਵਰਤੀ ਮੈਨੇ ਦੁਹਰਾਓ ਹੈਗਾ, ਦਸ਼ਮਲਵ ਵਿਸਥਾਰ ਹੈ ਜਿਸ ਨੂੰ p ਬਟਾ q ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਸੋ 7.478 478 ਬਰਾਬਰ 7471 ਬਟਾ 999 ਇਹ ਬਣੇਗਾ। ਇਹ ਤੁਹਾਨੂੰ ਮੈਂ ਅਗਲੀ ਸਲਾਈਡ ਵਿੱਚ ਕਰਕੇ ਵੀ ਦਿਖਾ ਦਾਂਗਾ। ਉਹਨਾਂ ਨੇ ਪੁੱਛਿਆ ਨਹੀਂ ਵੀ ਕਰਕੇ ਦੱਸੋ, ਪਰ ਬੱਚਿਓ ਤੁਹਾਡੇ ਸਮਝਣ ਲਈ ਤੇ ਤੁਹਾਡੇ ਅਭਿਆਸ ਲਈ ਮੈਂ ਇਹ ਸਵਾਲ ਨੂੰ ਇਹ ਕਿੱਦਾਂ ਆਇਆ ਇਹ ਵੀ ਕਰਕੇ ਦੱਸ ਦੇਵਾਂਗਾ, ਤੇ ਤੁਸੀਂ ਵੀ ਉਹਦਾ ਅਭਿਆਸ ਕਰ ਲੈਣਾ, ਤੁਹਾਡਾ ਅਭਿਆਸ ਹੋਰ ਪੱਕਾ ਹੋ ਜਾਏਗਾ, ਨਾਲੇ ਗੱਲ ਸਪਸ਼ਟ ਹੋ ਜਾਏਗੀ। ਇਸ ਲਈ ਕਿਉਂਕਿ P ਹੋ ਗਿਆ 7471, Q ਹੋ ਗਿਆ 999। ਸੋ ਬੱਚਿਓ, ਪਿੱਛੇ ਜਿਹੜੀ ਲਿਫਾਫੇ ਦੀ ਆਵਾਜ਼ ਆ ਰਹੀ ਹੈ, ਤੁਸੀਂ ਉਹ ਤੋਂ ਘਬਰਾਉਣਾ ਨਹੀਂ ਹੈਗਾ, ਉਹ ਮਾੜਾ ਜਿਹਾ ਸ਼ੋਰ ਪੈ ਰਿਹਾ ਇੱਥੇ, ਠੀਕ ਹੈ। ਸੋ ਇਸ ਲਈ 7.478 478 ਡਾਟ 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 ਇੱਕ ਪਰਿਮੇय ਸੰਖਿਆ ਹੈ, ਠੀਕ ਹੈ ਜੀ। ਆਓ ਹੁਣ ਅਗਲਾ ਦੇਖੀਏ, 1.1 01 001 00001 ਫਿਰ 401। ਹੁਣ ਦੇਖੋ ਬੱਚਿਓ, ਕੋਈ ਦੁਹਰਾਓ ਨਹੀਂ ਹੈਗਾ ਤੇ ਇਹ ਅਸ਼ਾਂਤ ਵੀ ਹੈਗਾ, ਡਾਟ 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 ਹੈਗਾ, ਪਰ ਕੋਈ ਦੁਹਰਾਓ ਵਾਲਾ ਖੰਡ ਨਹੀਂ ਹੈਗਾ। ਇਹ ਇੱਕ ਅਸ਼ਾਂਤ ਅਣਆਵਰਤੀ ਦਸ਼ਮਲਵ ਵਿਸਥਾਰ ਹੈ ਜਿਸ ਨੂੰ p ਬਟਾ q ਦੇ ਰੂਪ ਵਿੱਚ ਨਹੀਂ ਲਿਖਿਆ ਜਾ ਸਕਦਾ। ਇਸ ਲਈ ਇਹ ਵਾਲੀ ਸੰਖਿਆ ਜਿਹੜੀ ਹੈਗੀ ਹੈ ਇੱਕ ਅਪਰਿਮੇय ਸੰਖਿਆ ਹੈ। ਹੁਣ ਬੱਚਿਓ, ਅਸੀਂ ਤੁਹਾਨੂੰ ਇਹ ਸਮਝਾਉਂਦੇ ਹਾਂ ਕਿ ਇਹ ਜਿਹੜੀ ਸੰਖਿਆ ਹੈ ਇਸ ਰੂਪ ਵਿੱਚ ਕਿੱਦਾਂ ਆਈ। ਇਹ ਦੇਖੋ, ਮੰਨ ਲਓ x ਬਰਾਬਰ 7.4478478 ਡਾਟ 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 ਤੇ ਇੱਕ ਨੰਬਰ ਸਮੀਕਰਨ ਦੇ ਦਿੱਤਾ। ਹੁਣ ਕਿੰਨੇ ਅੰਕ ਦੁਹਰਾਓ ਵਿੱਚ ਹੈਗੇ ਨੇ? ਖੰਡ ਵਿੱਚ ਕਿੰਨੇ ਅੰਕ ਨੇ? 1 2 3 4 7 8, ਤਿੰਨ ਅੰਕ ਨੇ। ਕਿਉਂਕਿ ਦੁਹਰਾਓ ਤਿੰਨ ਅੰਕਾਂ ਦਾ ਹੈ, ਦੋਨੋਂ ਪਾਸੇ 10 ਦੀ ਘਾਤ 3, ਤਿੰਨ ਅੰਕਾਂ ਦਾ ਦੁਹਰਾਓ ਹੈ, 10 ਦੀ ਘਾਤ 3 ਬਰਾਬਰ 1000 ਨਾਲ ਗੁਣਾ ਕਰਕੇ, ਸੋ x ਗੁਣਾ 1000 ਬਰਾਬਰ 7.478 478 ਡਾਟ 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 ਗੁਣਾ 1000। ਸੋ x ਗੁਣਾ 1000 ਬਣ ਗਿਆ 1000x ਬਰਾਬਰ, ਇਹ 1000 ਨਾਲ ਗੁਣਾ ਕਰਨ ਤੇ ਦਸ਼ਮਲਵ ਚਿੰਨ੍ਹ ਤਿੰਨ ਅੰਕ ਇੱਥੇ ਮਤਲਬ ਹੋ ਜਾਏਗਾ, ਸ਼ਿਫਟ ਹੋ ਜਾਏਗਾ। ਸੋ 4 7 8, 8 ਤੋਂ ਬਾਅਦ ਆ ਜਾਏਗਾ ਦਸ਼ਮਲਵ, 7478.478 ਤੇ 478 ਅਸੀਂ ਇੱਕ ਵਾਰੀ ਹੋਰ ਲਿਖ ਲਿਆ ਕਿਉਂਕਿ ਡਾਟ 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 ਹੈਗਾ। ਇਹਨੂੰ ਸਮੀਕਰਨ ਨੰਬਰ ਦਿੱਤਾ 2। ਹੁਣ ਇੱਕ ਨੂੰ 2 ਵਿੱਚੋਂ ਘਟਾਉਣ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ 1000x ਘਟਾ x ਬਰਾਬਰ, ਇਹ ਜਿਹੜਾ ਹੈਗਾ ਇਹ ਚੋਂ ਘਟਾ ਕਰਕੇ ਇਹਨੂੰ ਘਟਾਉਣਾ ਹੈ ਤੇ ਇੱਥੇ ਤੁਸੀਂ ਇੱਦਾਂ ਲਿਖ ਲੈਣਾ ਹੈ ਉੱਪਰ ਥੱਲੇ ਕਰਕੇ। ਜੇ ਇੱਦਾਂ ਲੰਬੇ ਦਾ ਨੂੰ ਲੇਟਵੇਂ ਨੂੰ ਘਟਾਓਗੇ ਤੇ ਗਲਤੀ ਹੋ ਜਾਏਗੀ। ਸੋ ਤੁਸੀਂ ਇੱਦਾਂ ਲਿਖਣਾ ਹੈ ਅੰਕਾਂ ਨੂੰ, ਇਹ ਵਾਲੇ ਉੱਪਰ ਵਾਲੇ ਅੰਕ ਨੂੰ ਇੱਦਾਂ ਲਿਖਣਾ ਹੈ, ਸੰਖਿਆ ਨੂੰ ਲਿਖਣਾ ਹੈ ਤੇ ਦਸ਼ਮਲਵ ਥੱਲੇ ਦਸ਼ਮਲਵ ਟਿਕਾ ਕੇ ਇਹ ਦੇਖੋ, 478 478, ਇਹ ਤੇ 0 0 ਆ ਗਏ, 8 ਚੋਂ 7 ਗਿਆ 1, 7 ਇੱਦਾਂ ਰਹੇ ਦੇ 4 7, 7471 ਆ ਗਿਆ। 7471 ਪੁਆਇੰਟ ਇੰਨੀਆਂ ਸਿਫਰਾਂ ਤੇ ਸਿਫਰਾਂ ਦਸ਼ਮਲਵ ਤੋਂ ਬਾਅਦ ਕੋਈ ਮਾਇਨੇ ਨਹੀਂ ਰੱਖਦੀਆਂ। ਸੋ 999 x ਬਰਾਬਰ 7471, x ਬਰਾਬਰ 7471 ਬਟਾ 999। ਇਸ ਲਈ 7.47478 478 ਡਾਟ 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 ਬਰਾਬਰ 7471 ਬਟਾ 999। ਸੋ 7471 ਹੋ ਗਿਆ p, 999 ਹੋ ਗਿਆ q। ਇਸ ਕਰਕੇ ਇਹ ਕਿਹੜੀ ਸੰਖਿਆ ਹੈ? ਪਰਿਮੇय ਸੰਖਿਆ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੀ ਐਕਸਰਸਾਈਜ਼ ਅਭਿਆਸ ਨੰਬਰ 1.3, ਤੇ ਇਸ ਵੀਡੀਓ ਦੇ ਨਾਲ ਤੁਹਾਡਾ ਅਭਿਆਸ ਨੰਬਰ 1.3 ਇੱਥੇ ਹੀ ਸਮਾਪਤ ਹੁੰਦਾ ਹੈ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।